ਸੋ ਲੁਧਿਆਣੇ ਸ਼ਹਿਰ ਦੇ ਹੰਗਾਮੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। Ludhiana ਸ਼ਹਿਰ ਦੇ ਆਰਤੀ ਚੌਂਕ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਨਗਰ ਨਿਗਮ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ। ਸੜਕ ਤੇ ਸਮਾਨ ਵੇਚਣ ਵਾਲਿਆਂ ਦੀਆਂ ਜਿਹੜੀਆਂ ਦੁਕਾਨਾਂ ਖਾਲੀ ਕਰਵਾਉਂਦੇ ਨੇ, ਰੇਹੜੀ ਫੜੀ ਹੈ ਜਿਹੜੀ ਖਾਲੀ ਕਰਵਾਈ ਜਾਂਦੀ ਹੈ, ਰਸਤੇ ਤੋਂ ਹਟਾਉਣ ਦੀ ਮੰਗ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਜਿਹੜੇ ਕਿਸ ਤਰੀਕੇ ਨਾਲ ਮਾਹੌਲ ਗਰਮਾ ਜਾਂਦਾ ਹੈ ਤੇ ਦੁਕਾਨਦਾਰ ਨੇ ਜਿਹੜੇ ਰੇਹੜੀ ਫੜੀ ਵਾਲੇ ਅਤੇ ਨਗਰ ਨਿਗਮ ਦੇ ਅਧਿਕਾਰੀ ਕਿਸ ਤਰੀਕੇ ਨਾਲ ਆਹਮੋ ਸਾਹਮਣੇ ਹੋ ਜਾਂਦੇ ਨੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸੋ ਮਾਹੌਲ ਹੈ ਬਹੁਤ ਤਣਾਅਪੂਰਨ ਹੋ ਜਾਂਦਾ ਹੈ, ਹੰਗਾਮੇ ਭਰਿਆ ਹੋ ਜਾਂਦਾ ਹੈ ਜਦ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਰੋਡ ਤੇ ਸਮਾਨ ਵੇਚਣ ਵਾਲਿਆਂ ਦਾ ਸਮਾਨ ਚੱਕਣ ਦੀ ਕੋਸ਼ਿਸ਼ ਕੀਤੀ ਗਈ। ਸਮਾਨ ਵੇਚਣ ਵਾਲਿਆਂ ਵੱਲੋਂ ਵਿਰੋਧ ਪ੍ਰਗਟ ਕੀਤਾ ਗਿਆ। ਇਸ ਸਮੇਂ ਦੋਹਾਂ ਹੀ ਧਿਰਾਂ ਦੇ ਵਿੱਚ ਜੰਮ ਕੇ ਹੰਗਾਮੇ ਭਰਿਆ ਮਾਹੌਲ ਵੀ ਹੋਇਆ। ਹਾਲਾਂਕਿ ਮੀਡੀਆ ਕਰਮੀਆਂ ਨੂੰ ਦੇਖ ਕੇ ਨਗਰ ਨਿਗਮ ਦੀ ਟੀਮ ਮੌਕੇ ਤੋਂ ਖਿਸਕ ਗਈ, ਪਰ ਸਮਾਨ ਵੇਚਣ ਵਾਲਿਆਂ ਨੇ ਕਿਹਾ ਕਿ ਉਹ ਰਾਜਸਥਾਨ ਦੇ ਰਹਿਣ ਵਾਲੇ ਨੇ ਅਤੇ ਸੜਕਾਂ ਤੇ ਰਹਿ ਕੇ ਗੁਜ਼ਾਰਾ ਕਰਦੇ ਨੇ। ਉਹਨਾਂ ਕਿਹਾ ਉਹਨਾਂ ਦਾ ਸਮਾਨ ਸਾਈਡ ਤੇ ਪਿਆ ਸੀ, ਪਰ ਨਗਰ ਨਿਗਮ ਦੇ ਅਧਿਕਾਰੀ ਆ ਕੇ ਉਹਨਾਂ ਦਾ ਸਮਾਨ ਚੱਕਣ ਲੱਗੇ, ਜਿਸ ਕਰਕੇ ਉਹਨਾਂ ਦੇ ਵੱਲੋਂ ਹੈ ਜਿਹੜਾ ਵਿਰੋਧ ਕੀਤਾ ਗਿਆ ਹੈ। ਸੋ ਅਕਸਰ ਦੇਖਿਆ ਜਾਂਦਾ ਹੈ ਕਿ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਜਿਹੜੇ ਸੜਕਾਂ ਤੇ ਰੇਹੜੀ ਫੜੀ ਵਾਲੇ ਹੁੰਦੇ ਨੇ, ਜੋ ਕਿ ਟ੍ਰੈਫਿਕ ਸਮੱਸਿਆ ਨੂੰ ਵੀ ਹੈ ਜਿਹੜੀ ਵਾਧਾ ਕਰਦੇ ਨੇ, ਟ੍ਰੈਫਿਕ ਦੀ ਸਮੱਸਿਆ ਵੀ ਇਹਨਾਂ ਕਰਕੇ ਹੁੰਦੀ ਹੈ, ਸੋ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਸੋ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ Ludhiana ਦੇ ਆਰਤੀ ਚੌਂਕ ਦੀਆਂ ਨੇ, ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਦੱਸਿਓ।
खाना बना रहे थे, चाय बना रहे थे इधर। वो आगे नगर पालिका वाला सारा मारे मार के हमारे सामान ले गए। नगर पालिका वाले ले गया, नगर पालिका वाले, नगर पालिका वाले वो ले गया मेरे सामान। हमें ये छह खिलाने धंधा नहीं हो रहे साहब। ये हम राजस्थान रहते हैं साहब हम।
बताया क्यों, क्यों मारा?
और क्यों मारा है? मारा, बच्चे को मारा, इसको मारा, सारे को मारा।
हाँ जी।
हम कह के यहाँ से नगर पालिका से यहाँ से हम दोबारा बेचते हैं और कुछ नहीं करते। यहाँ से पुलिस से पास होता रहते हैं। हमारी लाड़ी, हमारी लाड़ी, हमारे ये बलून लेके चला गया, हमारी साइकिल लेके ए, चल ये म्युनिसिपालिटी वाला ये साइकिल लेके चला गया तो मेरे को लात।
बताया क्यों, क्यों मारा? क्यों मारा, बताया कुछ?
ये कुछ क्या नहीं, क्या गलती नहीं करा, हम तो खाना बना रहा था, वो म्युनिसिपालिटी वाला आके लेके चला गया।
आप यहीं पे बैठते हो?
हाँ, यहीं रहते हैं हम।
क्या बेचते हो सामान?
हाँ, ये सामान बेचते थे, खिलौना बेचते और
ਤੇ ਮੈਂ ਆਇਆ ਸੀ ਵੀਰੇ, ਕਾਰਪੋਰੇਸ਼ਨ ਵਾਲੇ ਥੋੜ੍ਹਾ ਧੱਕਾ ਮੁੱਕੀ ਕਰ ਰਹੇ ਸੀਗੇ। ਤੇ ਮੈਂ ਕਾਰਪੋਰੇਸ਼ਨ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ, ਬ੍ਰਦਰ, ਹੋਇਆ ਕੀ ਆ? ਉਹ ਕਹਿੰਦੇ ਇੱਥੇ ਨਜਾਇਜ਼ ਕੰਮ ਕਰਦੇ ਆ ਸਾਰਾ, ਮਤਲਬ ਕਿ ਲੈਟਰਿੰਗ, ਪਿਸ਼ਾਬ, ਸਾਨੂੰ ਕੰਪਲੇਂਟਾਂ ਆਉਂਦੀਆਂ ਨੇ, ਇਸ ਕਰਕੇ ਕਹਿੰਦੇ ਅਸੀਂ ਕਰ ਰਹੇ ਹਾਂ। ਮੈਂ ਕਿਹਾ, ਯਾਰ, ਉਹਨੂੰ ਕੰਮ ਕਰਨ ਦਿਓ, ਉਹ ਤਾਂ ਰੋਜੀ ਰੋਟੀ ਕਰਕੇ ਖਾ ਰਹੇ ਆ। ਕਹਿੰਦੇ ਸਾਨੂੰ ਰੋਜੀ ਰੋਟੀ ਦਾ ਕੋਈ ਇਤਰਾਜ਼ ਨਹੀਂ ਹੈ ਤੇ ਸਾਨੂੰ ਸਿਰਫ ਉਹ ਪ੍ਰੋਬਲਮ ਆ ਜਿਹੜੀ ਕੰਪਲੇਂਟ ਆਉਂਦੀ ਹੈ ਤੇ ਲੈਟਰਿੰਗ ਵਗੈਰਾ ਕਰਦੇ ਆ, ਨੰਗੇ ਹੁੰਦੇ ਆ, ਕਹਿੰਦਾ ਜਦੋਂ ਕੋਈ ਸੈਰ ਕਰਨ ਜਾਂਦੇ ਆ, ਉਹ ਸਾਰੇ ਨੇ ਉਹਨਾਂ ਨੇ ਇਤਰਾਜ਼ ਕੀਤਾ ਤੇ ਸਾਨੂੰ ਕੰਪਲੇਂਟਾਂ ਆ ਰਹੀਆਂ ਖਾਸ ਕਰਕੇ। ਕਹਿੰਦਾ ਇਹਨਾਂ ਨੂੰ ਰੋਕਿਆ ਵੀ ਆ, ਪਰ ਇਹ ਰੁਕਦੇ ਨਹੀਂ ਹੈ।
ਅੱਛਾ, ਕੀ ਕਰਦੇ ਸਮਾਨ ਭਾਜੀ ਵੇਚਦੇ ਇੱਥੇ ਨੇ?
ਇਹ ਜਿਹੜੇ ਸਮਾਨ ਵੇਚਦੇ ਆ ਵੀਰੇ, ਆਹ ਗੁਬਾਰੇ ਗਬੂਰੇ ਜਿਹੇ ਵੇਚਦੇ ਆ। ਹਾਂਜੀ, ਤੇ ਇਸ ਕਰਕੇ ਇਹਨਾਂ ਨੇ ਪ੍ਰੋਬਲਮ ਇਹ ਆਈ ਹੈ।